ਅੱਜ ਤੁਸੀਂ ਜੱਗੂ ਭਗਵਾਨਪੁਰੀਏ ਦੇ ਮਾਤਾ ਦਾ ਜਿਹੜਾ ਕਤਲ ਹੋਇਆ, ਇਹਦੇ ਲਈ ਗੈਂਗਸਟਰਾਂ ਨੂੰ ਜਿਹੜਾ ਫਾਇਦਾ ਹੋਣਾ ਜਾਂ ਨਹੀਂ ਹੋਣਾ, ਸਟੇਟ ਨੂੰ ਬਹੁਤ ਫਾਇਦਾ ਹੋਣਾ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਜੇ ਤੁਹਾਡੀ ਜੱਗੂ ਭਗਵਾਨਪੁਰੀਏ ਦੇ ਨਾਲ ਕੋਈ ਵੀ ਗੱਲ ਟਸ਼ਨ ਸੀਗੀ, ਭਾਵੇਂ ਉਹਦੇ ਟੁਕੜੇ ਕਰ ਦਿਓ ਤੁਸੀਂ, ਅਸੀਂ ਕੋਈ ਬਿਆਨ ਨਹੀਂ ਦਿੰਦੇ। ਮੈਂ ਕਹਿੰਦਾ ਵੀ ਤੁਸੀਂ ਤੁਹਾਡੀ ਜੇ ਕਰਨ ਨੂੰ ਤੁਸੀਂ ਮਾਰਨਾ ਸੀ ਤਾਂ ਕਰਨ ਦੀ ਰੈਕੀ ਕਰਕੇ ਮਾਰਦੇ।
ਕਈ ਤਾਂ ਇਹ ਵੀ ਸਵਾਲ ਖੜੇ ਕਰ ਰਹੇ ਨੇ ਕਿ ਮਾਤਾ ਵੀ ਨੈਕਸਸ ਚਲਾਉਂਦੀਆਂ ਸੀਗੀ, ਉੱਥੋਂ ਹੀ ਸਾਰੀਆਂ ਚੀਜ਼ਾਂ ਚਲਾਉਂਦੇ ਸੀਗੇ। ਇਸ ਤਰ੍ਹਾਂ ਦੇ ਸਵਾਲ ਨਿਕਲ ਰਹੇ ਨੇ ਮੀਡੀਆ ਦੇ ਉੱਤੇ।
ਤੇ ਸਟੇਟ ਹੀ ਤੁਹਾਨੂੰ ਇੱਕ ਗਰੁੱਪ ਨੂੰ ਉਭਾਰ ਦਿੰਦੀ, ਦੂਜੇ ਨੂੰ ਉਭਾਰ ਦਿੰਦੀ, ਇਹ ਸਟੇਟ ਕਰ ਰਹੀ ਹੈ। ਵੀ ਸਟੇਟ ਨੂੰ ਇਹਦਾ ਬਹੁਤ ਫਾਇਦਾ। ਇਹ ਗੱਲ 2027 ਤੱਕ ਹੋਣੀ ਆ, ਉਦੋਂ ਬਾਅਦ ਇਹਨਾਂ ਮੁੰਡਿਆਂ ਨੂੰ ਇਹਨਾਂ ਨੇ ਮਾਰ ਦੇਣਾ ਹੈ। ਬੀਜੇਪੀ ਦੇ ਨਾਲ ਇਹਨਾਂ ਦੀ ਸੈਟਿੰਗ ਨਹੀਂ ਹੈਗੀ। ਉਹ ਇੱਕ ਲੈਵਲ ਤੇ ਸੈਟਿੰਗ ਆ ਵੀ ਬੰਦੇ ਮਾਰਨੇ ਆ, ਇਸ ਲੈਵਲ ਤੇ ਸੈਟਿੰਗ ਹੈਗੀ ਆ, ਪਰ ਬਾਕੀ ਸੈਟਿੰਗ ਨਹੀਂ ਹੈਗੀ। ਉਹਨਾਂ ਨੂੰ ਇੰਜ ਲੱਗਦਾ ਵੀ ਕਿਤੇ ਬੀਜੇਪੀ ਦਿੱਲੀ ਨਾ ਕਿਤੇ ਨਾਰਾਜ਼ ਹੋ ਜੇ। bhagwantman ਸਿੰਘ ਜਿਹੜਾ ਆ ਉਹ ਦਿੱਲੀ ਦੀ ਕਠਪੁਤਲੀ ਆ ਜਮਾਂ ਹੀ ਬਿਲਕੁਲ। ਸ਼ਾਂਤੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੁੰਦੀ ਆ ਸੱਚਖੰਡ, ਜਿੱਥੇ ਦਰਬਾਰ ਸਾਹਿਬ ਹੈ, ਜਿੱਥੇ ਲੋਕ ਨਾਮ ਜਪਦੇ ਆ, ਠੀਕ ਆ। ਇੱਕ ਮੜੀਆਂ ਵਰਗੀ ਸ਼ਾਂਤੀ ਹੁੰਦੀ ਹੈ। ਪੰਜਾਬ 'ਚ ਮੜੀਆਂ ਵਰਗੀ ਸ਼ਾਂਤੀ ਹੈ। ਲਗਭਗ ਪਿਛਲੇ 6 ਮਹੀਨਿਆਂ ਤੋਂ ਮੈਨੂੰ ਲੱਗਦਾ ਵੀ 25 ਇਨਕਾਊਂਟਰ ਹੋਏ ਹੋਣਗੇ, ਜਿੱਥੇ ਤੱਕ ਮੇਰਾ ਆਈਡੀਆ ਆ। 25 ਦੇ 25 ਫੇਕ ਇਨਕਾਊਂਟਰ ਸੀਗੇ। ਲਾਸ਼ਾਂ ਚੁੱਕ ਕੇ ਨੌਜਵਾਨਾਂ ਦੀਆਂ ਮੜੀਆਂ ਦੇ ਵਿੱਚ ਰੱਖ ਕੇ ਤੇ ਭਗਵੰਤ ਮਾਨ ਸਾਹਿਬ ਕਹਿਣ ਵੀ ਪੰਜਾਬ 'ਚ ਸ਼ਾਂਤੀ, ਦੁਰ ਫਿੱਟੇ ਮੂੰਹ ਇਹੋ ਜਿਹੀ ਸ਼ਾਂਤੀ ਦਾ। ਕੀ ਸ਼ਾਂਤੀ ਹੈ ਇਹ? ਜਿਸ ਤਰ੍ਹਾਂ ਸਟੇਟ ਦਾ ਮਾਹੌਲ ਆ, ਉਹ ਇੰਜ ਕਹਿ ਰਹੀ ਆ ਵੀ ਇਹ ਬੰਦੇ ਹਥਿਆਰ ਚੁੱਕਣ, ਅਸੀਂ ਇਹਨਾਂ ਨੂੰ ਗੋਲੀਆਂ ਮਾਰੀਏ।
ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਬਣਾਇਆ, ਇੱਕ ਕ੍ਰੀਏਟ ਕੀਤਾ ਜਾ ਰਿਹਾ, ਇਸ ਮਾਹੌਲ ਦੇ ਉੱਤੇ ਸਵਾਲ ਬਹੁਤ ਸਾਰੇ ਨੇ। ਇਹ ਕਿਹਾ ਜਾ ਰਿਹਾ ਕਿ ਵੀ ਇਹ ਮਾਹੌਲ ਜਾਣ ਕੇ ਇੱਕ ਕ੍ਰੀਏਟ ਕੀਤਾ ਜਾ ਰਿਹਾ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰੀਕੇ ਪੰਜਾਬ ਦੀ ਜਵਾਨੀ ਨੂੰ ਦਬਾਇਆ ਜਾ ਸਕੇ। ਇੱਕ ਮਾਹੌਲ ਇਸ ਤਰੀਕੇ ਦਾ ਖਰਾਬ ਕਹਿੰਦੇ ਆ ਕਿ ਪੁਲਿਸ ਫੇਕ ਐਨਕਾਊਂਟਰ ਕਰਦੀ ਹੈ। ਫੇਕ ਐਨਕਾਊਂਟਰ ਕਿਸ ਤਰ੍ਹਾਂ ਕਰਦੀ ਹੈ? ਭਾਵੇਂ ਉਹ ਰਾਜਪੁਰੇ ਜਾ ਕੇ ਕੀਤਾ ਜਾਵੇ, ਭਾਵੇਂ ਉਹ ਮਲੇਰਕੋਟਲੇ ਦੇ ਲਵੇ ਕੀਤਾ ਜਾਵੇ, ਭਾਵੇਂ ਉਹ ਖੰਨੇ ਦੇ ਨੇੜੇ ਕੀਤਾ ਜਾਵੇ, ਪਰ ਉਹਨਾਂ ਨੂੰ ਕਿਉਂ ਢਿੱਲ ਦਿੱਤੀ ਜਾ ਰਹੀ ਹੈ ਜਿਹੜੇ ਇਸ ਤਰੀਕੇ ਦੇ ਪੁਲਿਸ ਵਾਲੇ ਜਿਹੜੇ ਨੇ ਫੇਕ ਐਨਕਾਊਂਟਰ ਕਰਦੇ ਨੇ? ਇੱਕ ਤਾਂ ਇਹ ਗੱਲਬਾਤ ਕਰਾਂਗੇ ਪੰਜਾਬ ਦਾ ਮਾਹੌਲ ਕੀ ਹੈ। ਦੂਜਾ ਅਸੀਂ ਇਹ ਗੱਲ ਕਰਾਂਗੇ ਕਿ ਬੀਤੀ ਦਿਨੀ ਇੱਕ ਵੱਡੀ ਖਬਰ ਚੱਲੀ ਕਿ ਜੱਗੂ ਭਗਵਾਨਪੁਰੀਆ ਜਿਹੜਾ ਇੱਕ ਨੰਬਰ ਦਾ ਗੈਂਗਸਟਰ ਹੈ, ਉਸ ਦੀ ਮਾਤਾ ਦਾ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ। ਨਾਲ ਇੱਕ ਉਸ ਦਾ ਭਰਾ ਦੋਸਤ ਬੈਠਾ ਹੋਇਆ ਸੀਗਾ, ਉਸ ਨੂੰ ਵੀ ਗੋਲੀਆਂ ਮਾਰੀਆਂ ਗਈਆਂ, ਪਰ ਉਸ ਦੀ ਗਰੁੱਪ ਨੇ ਜ਼ਿੰਮੇਵਾਰੀ ਲਈ। ਅਸੀਂ ਗੱਲਬਾਤ ਕਰਾਂਗੇ, Baba Bakshish ਸਿੰਘ ਜੀ ਸਾਡੇ ਹੋਰੇ ਨਾਲ ਨੇ ਤੇ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲਾਂ ਤਾਂ ਪੰਜਾਬ ਦਾ ਮਾਹੌਲ ਕੀ ਕਹਿ ਰਿਹਾ, ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਤਾਂ ਪੂਰਾ ਕਹਿ ਰਹੀ ਹੈ ਕਿ ਵੀ ਲਾਅ ਐਂਡ ਆਰਡਰ ਬਿਲਕੁਲ ਮੇਨਟੇਨ ਕੀਤਾ ਹੋਇਆ, ਕਿਸੇ ਦੇ ਉੱਤੇ ਵੀ ਕੋਈ ਆਂਚ ਨਹੀਂ ਆਉਣ ਦੇਵਾਂਗੇ, ਜੇ ਕੋਈ ਆ ਰਹੀ ਹੈ ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਹੈ। ਜਿਸ ਤਰ੍ਹਾਂ ਦਾ ਇਹ ਮਾਹੌਲ ਹੋਇਆ ਪਿਆ, ਇਹਨੂੰ ਕਿਵੇਂ ਦੇਖ ਰਹੇ ਹੋ, ਜਿਸ ਤਰੀਕੇ ਨਾਲ ਫੇਕ ਐਨਕਾਊਂਟਰ ਜਾਂ ਇਹ ਚੀਜ਼ਾਂ ਹੋ ਰਹੀਆਂ ਨੇ?
ਦੇਖੋ, ਜਿਹੜੇ ਭਗਵੰਤ ਮਾਨ ਸਿੰਘ ਜੀ ਨੇ, ਆਪਾਂ ਪੰਜਾਬ ਸਟੇਟ ਦੀ ਗੱਲ ਕਰੀਏ ਵੀ ਮੇਨਟੇਨ ਸਾਰਾ ਕੁਝ ਠੀਕ ਹੈ ਜੀ, ਇਹ ਕੰਟਰੋਲ 'ਚ ਆ ਉਹਨਾਂ ਦੇ ਕਹੇ ਅਨੁਸਾਰ। ਸ਼ਾਂਤੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੁੰਦੀ ਆ ਸੱਚਖੰਡ ਜਿੱਥੇ ਦਰਬਾਰ ਸਾਹਿਬ ਹੈ, ਜਿੱਥੇ ਲੋਕ ਨਾਮ ਜਪਦੇ ਆ, ਠੀਕ ਆ। ਇੱਕ ਮੜੀਆਂ ਵਰਗੀ ਸ਼ਾਂਤੀ ਹੁੰਦੀ ਹੈ। ਪੰਜਾਬ 'ਚ ਮੜੀਆਂ ਵਰਗੀ ਸ਼ਾਂਤੀ ਆ ਜਿਹੜੀ ਅਸੀਂ ਪਿਛਲੇ 35-40 ਸਾਲ ਤੋਂ ਹੰਢਾ ਰਹੇ ਹਾਂ, ਠੀਕ ਹੈ ਜੀ। ਜਦੋਂ ਵੀ ਸੇਕ ਲੱਗਦਾ ਪੰਜਾਬ ਦੇ ਸਰਦਾਰਾਂ ਨੂੰ, ਸਿੱਖਾਂ ਨੂੰ ਹੀ ਲੱਗਦਾ ਆ। ਪੰਜਾਬ 'ਚ ਬਹੁ ਗਿਣਤੀ ਸਿੱਖਾਂ ਦੀ ਆ। ਇੱਥੇ ਲਗਭਗ ਪਿਛਲੇ 6 ਮਹੀਨਿਆਂ ਤੋਂ ਮੈਨੂੰ ਲੱਗਦਾ ਵੀ 25 ਇਨਕਾਊਂਟਰ ਹੋਏ ਹੋਣਗੇ, ਜਿੱਥੇ ਤੱਕ ਮੇਰਾ ਆਈਡੀਆ ਆ। 25 ਦੇ 25 ਫੇਕ ਐਨਕਾਊਂਟਰ ਸੀਗੇ। ਅਸੀਂ ਸਾਰੀ ਜਿਹੜੀ ਲਾਈਫ ਆ ਉਹ ਸਾਡੀ ਖਾੜਕੂ ਲਾਈਫ ਆ, ਸਾਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਜਾਣਕਾਰੀ ਆ ਵੀ ਇਹ ਕਿਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਤੇ ਕਿਵੇਂ ਹੋ ਰਿਹਾ ਹੈ। ਹੁਣ ਆਪਾਂ ਕਹਿੰਦੇ ਆ ਵੀ ਫਲਾਣਾ ਬੰਦਾ ਚੁੱਪ ਹੋ ਗਿਆ, ਤੁਸੀਂ ਉਹਦੇ ਮੂੰਹ ਦੇ ਵਿੱਚ ਬਹੁਤ ਸਾਰਾ ਕੱਪੜਾ ਦੇ ਕੇ ਉੱਤੇ ਟੇਪ ਮਾਰ ਦਿਓ, ਇੱਕ ਤਾਂ ਇਹ ਚੁੱਪ ਆ, ਠੀਕ ਹੈ ਜੀ।
ਇੱਕ ਧੱਕੇ ਨਾਲ ਚੁੱਪ ਕਰਾਇਆ ਜਾਣਾ, ਇੱਕ ਆਪ ਚੁੱਪ ਹੋ ਜਾਣਾ, ਫਰਕ ਆ।
ਹੁਣ ਇਹ ਜਿਹੜੀ ਸ਼ਾਂਤੀ ਆ ਇਹ ਮੜੀਆਂ ਵਰਗੀ ਆ। ਲਾਸ਼ਾਂ ਚੁੱਕ ਕੇ ਨੌਜਵਾਨਾਂ ਦੀਆਂ ਮੜੀਆਂ ਦੇ ਵਿੱਚ ਰੱਖ ਕੇ ਤੇ ਭਗਵੰਤ ਮਾਨ ਸਾਹਿਬ ਕਹਿਣ ਵੀ ਪੰਜਾਬ 'ਚ ਸ਼ਾਂਤੀ, ਦੁਰ ਫਿੱਟੇ ਮੂੰਹ ਇਹੋ ਜਿਹੀ ਸ਼ਾਂਤੀ ਦਾ। ਕੀ ਸ਼ਾਂਤੀ ਆ ਇਹ? ਸ਼ਾਂਤੀ ਹੈ ਕੋਈ? ਧਾਹਾਂ ਵੱਜ ਰਹੀਆਂ ਨੇ ਪੰਜਾਬ ਦੇ ਵਿੱਚ, ਨੌਜਵਾਨ ਪੁੱਤਰ ਰੁਲ ਰਹੇ ਨੇ, ਮਰ ਰਹੇ ਨੇ। ਮਤਲਬ ਇਹ ਜਿਹੜੀ ਗੱਲ ਆ ਪਿਛਲੇ ਕੁਛ ਸਮੇਂ ਤੋਂ ਵਾਪਰੀ ਆ, ਉਦੋਂ ਤੋਂ ਬਾਅਦ ਵਾਪਰਨ ਲੱਗੀ ਆ ਜਦੋਂ ਅੰਮ੍ਰਿਤਪਾਲ ਸਿੰਘ ਹੋਣਾਂ ਵਾਲਾ ਜਿਹੜਾ ਕਾਂਡ ਹੋਇਆ ਆ, ਉਦੋਂ ਬਾਅਦ ਇਹ ਲਗਾਤਾਰ ਚੱਲਦੀ ਰਹੀ ਹੈ। ਚੱਲਦੀ ਕਿਵੇਂ ਰਹੀ ਆ ਕਿ BJP ਦੇ ਨਾਲ ਇਹਨਾਂ ਦੀ ਸੈਟਿੰਗ ਨਹੀਂ ਹੈਗੀ। ਉਹ ਇੱਕ ਲੈਵਲ 'ਤੇ ਸੈਟਿੰਗ ਆ ਵੀ ਬੰਦੇ ਮਾਰਨੇ ਆ, ਇਸ ਲੈਵਲ 'ਤੇ ਸੈਟਿੰਗ ਹੈਗੀ ਆ, ਪਰ ਬਾਕੀ ਸੈਟਿੰਗ ਨਹੀਂ ਹੈਗੀ। ਉਹਨਾਂ ਨੂੰ ਇੰਜ ਲੱਗਦਾ ਵੀ ਕਿਤੇ BJP Delhi ਨਾ ਕਿਤੇ ਨਾਰਾਜ਼ ਹੋ ਜੇ। ਭਗਵੰਤ ਮਾਨ ਸਿੰਘ ਜਿਹੜਾ ਆ ਉਹ ਦਿੱਲੀ ਦੀ ਕਠਪੁਤਲੀ ਆ ਜਮਾਂ ਹੀ ਬਿਲਕੁਲ। ਉਹ ਰਾਜਨਾਥ ਸਿੰਘ ਜਿਹੜੇ ਗ੍ਰਹਿ ਮੰਤਰੀ ਨੇ ਭਾਰਤ ਦੇ, ਉਹਨਾਂ ਦੀ ਲੱਤ ਥੱਲਿਓਂ ਲੰਘ ਗਏ ਆ। ਇਹ ਗੱਲ ਮੈਂ ਦਾਅਵੇ ਨਾਲ ਕਹਿ ਰਿਹਾ।
ਰਾਜਨਾਥ ਸਿੰਘ ਰੱਖਿਆ ਮੰਤਰੀ ਨੇ, ਅਮਿਤ ਸ਼ਾਹ ਗ੍ਰਹਿ ਮੰਤਰੀ।
ਨਹੀਂ ਸੌਰੀ, ਅਮਿਤ ਸ਼ਾਹ, ਸੌਰੀ ਮੈਂ ਮਾਫੀ ਚਾਹੁੰਦਾ, ਅਮਿਤ ਸ਼ਾਹ ਹੁਣਾਂ ਦੀ ਲੱਤ ਥੱਲਿਓਂ ਲੰਘੇ ਆ ਇਹ, ਸਾਰੀ ਪਾਰਟੀ ਉਹ ਲੰਘ ਗਈ ਆ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਓ। ਦਿੱਲੀ ਦੇ ਵਿੱਚ ਹਾਰ ਗਏ ਤੇ ਪੰਜਾਬ 'ਚ ਆ ਗਏ। ਪੰਜਾਬ ਨੂੰ ਸਾਰੇ ਨੂੰ ਲੁੱਟ ਕੇ ਖਾ ਗਈ ਹੈ ਸਰਕਾਰ, ਕੱਖ ਨਹੀਂ ਇਹਨਾਂ ਪੰਜਾਬ ਦਾ ਛੱਡਿਆ। ਲੁਧਿਆਣੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਕਰਨ ਲੱਗੇ ਨੇ, ਕਿੰਨੇ ਹਜ਼ਾਰ ਪਿੰਡ 'ਚ ਆਊਗਾ, ਕਿੰਨੇ ਹਜ਼ਾਰ ਏਕੜ ਜ਼ਮੀਨ ਖਤਮ ਹੋਊਗੀ। ਪੰਜਾਬ ਦੀ ਲੈਂਡ ਸਾਰੀ ਖਾ ਕੇ ਇਹ ਸਕੀਮ ਆ। ਮੈਂ ਤੁਹਾਨੂੰ ਦੱਸਦਾ ਗੱਲ ਕਿੱਥੇ ਮੁੱਕਣੀ ਹੈ ਜਾ ਕੇ। ਗੱਲ ਇੱਥੇ ਮੁੱਕਣੀ ਆ ਕਿ ਅਸੀਂ ਇੱਕ ਵੱਖਰੀ ਮੁਲਕ ਦੀ ਮੰਗ ਕਰ ਰਹੇ ਹਾਂ। ਸਮਝੋ ਮੇਰੀ ਗੱਲ, ਮੰਗ ਨਹੀਂ, ਸਾਡਾ ਹੱਕ ਆ ਉਹ 'ਚ, ਮੰਗ ਤੇ ਤਾਂ ਅਸੀਂ ਹੈ ਨਹੀਂ, ਸਾਡਾ ਹੱਕ ਆ।
ਉਸ ਗੱਲ ਨੂੰ ਉਹਨਾਂ ਨੇ ਉੱਥੇ ਲੈ ਕੇ ਆਉਣਾ ਵੀ ਲੈ ਲਓ ਹੁਣ। ਉਹਨਾਂ ਨੇ ਇੰਨਾ ਪੰਜਾਬ ਨੂੰ ਛੋਟਾ ਕਰ ਦੇਣਾ ਆ। ਤੇ ਇਹ ਗੱਲ ਮੈਂ ਇਹਨਾਂ ਨੂੰ ਕਹਿਣਾ ਕਿ ਮੈਂ ਬਖਸ਼ੀਸ਼ ਸਿੰਘ ਇਹ ਗੱਲ ਕਰ ਰਿਹਾ ਕਿ ਜੇ ਮੇਰਾ ਕੱਲਾ ਵੀ ਘਰ ਰਹਿ ਗਿਆ ਤੇ ਉਹ 'ਚ ਵੀ ਖਾਲਿਸਤਾਨ ਬਣੂਗਾ। ਤੁਸੀਂ ਇਹਨੂੰ ਜਿੰਨਾ ਛੋਟਾ ਕਰਨਾ ਕਰ ਲਓ, ਵੱਡਾ ਅਸੀਂ ਆਪੇ ਕਰ ਲਾਂਗੇ, ਵੱਡਾ ਅਸੀਂ ਕਰ ਲਾਂਗੇ। ਐ ਨਹੀਂ ਗੱਲ ਹੈਗੀ। ਅਸੀਂ ਜਿਹੜੇ ਆ ਅਸੀਂ ਭੁੱਲੇ ਥੋੜ੍ਹਾ ਵਾਂ ਕੋਈ ਗੱਲ। ਤੇ ਜਦੋਂ ਸਾਨੂੰ ਲੱਗਾ, ਜਦੋਂ ਸਟੇਟ ਕਹਿ ਰਹੀ ਹੈ ਵੀ ਤੁਸੀਂ ਹਥਿਆਰ ਚੁੱਕੋ, ਸਾਨੂੰ ਹੁਣ ਕਹਿ ਰਹੀ ਹੈ ਸਟੇਟ, ਜਿਸ ਤਰ੍ਹਾਂ ਸਟੇਟ ਦਾ ਮਾਹੌਲ ਆ ਇੰਜ ਕਹਿ ਰਹੀ ਹੈ ਵੀ ਇਹ ਬੰਦੇ ਹਥਿਆਰ ਚੁੱਕਣ, ਅਸੀਂ ਇਹਨਾਂ ਨੂੰ ਗੋਲੀਆਂ ਮਾਰੀਏ।
ਕਿਉਂ ਅਜਿਹਾ ਕਿਉਂ ਲੱਗ ਰਿਹਾ? ਸਟੇਟ ਕਿਉਂ ਕਹੇਗੀ ਕਿ ਹਥਿਆਰ ਚੁੱਕੋ? ਸਟੇਟ ਤਾਂ ਇਹ ਕਹਿ ਰਹੀ ਹੈ ਕਿ ਪੀਸਫੁਲੀ ਰਹੋ, ਕੋਈ ਵੀ ਕਾਨੂੰਨ ਵਿਵਸਥਾ ਖਰਾਬ ਨਾ ਹੋਵੇ। ਸਟੇਟ ਤਾਂ ਇਹ ਚਾਹੁੰਦੀ ਨਹੀਂ, ਕੋਈ ਵੀ ਸਟੇਟ ਨਹੀਂ ਚਾਹੁੰਦੀ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਦੀ ਇਹ ਸਟੇਟ ਡਿਵੈਲਪਮੈਂਟ ਸਾਰੀ ਕਰ ਰਹੀ ਆ, ਜਿਸ ਤਰ੍ਹਾਂ ਦਾ ਇਹਨਾਂ ਦੀ ਚਾਰਾਜੋਈ ਆ, ਉਹ ਮੈਂ ਤੁਹਾਨੂੰ ਦੱਸ ਰਿਹਾ। ਤੁਸੀਂ ਮੇਰੀ ਗੱਲ ਨੂੰ ਬਿਲਕੁਲ ਅੰਡਰਸਟੈਂਡ ਕਰਿਓ ਤੇ ਜਦੋਂ ਇਹ ਲੋਕਾਂ 'ਚ ਇੰਟਰਵਿਊ ਜਾਊਗੀ, ਲੋਕਾਂ ਨੂੰ ਪਤਾ ਲੱਗੂਗਾ ਵੀ ਮੈਂ ਗੱਲ ਕੀ ਕਰ ਰਿਹਾ। ਜਿਸ ਤਰ੍ਹਾਂ ਦੀ ਗੱਲ ਇਹ ਕਰ ਰਹੇ ਆ, ਜਿਹੜਾ ਲੁਧਿਆਣੇ ਨੂੰ ਇਹ ਪੈ ਗਏ ਨੇ, ਹੁਣ ਲੁਧਿਆਣਾ ਪੰਜਾਬ ਦੀ ਨਹੀਂ, ਇੱਕ ਇੰਡੀਆ ਦੀ ਹੋਈ ਉਹ ਹੱਬ ਆ, ਬਹੁਤ ਵੱਡੀ ਹੱਬ ਆ, ਠੀਕ ਹੈ ਜੀ। ਲਗਭਗ ਮਤਲਬ ਏਸ਼ੀਆ 'ਚ ਇੱਕ ਵੱਡਾ ਸ਼ਹਿਰ ਆ ਤੇ ਜਿੱਥੇ ਬਹੁਤ ਜ਼ਿਆਦਾ ਕੁਝ ਬਣਦਾ ਆ ਤੇ ਸਾਡੀ ਉਹ ਇੰਡਸਟਰੀ ਆ, ਠੀਕ ਹੈ ਜੀ। ਸਾਡੀ ਇੰਡਸਟਰੀ ਦੇ ਜਿੰਨੇ ਨੇੜੇ ਪਿੰਡ ਨੇ, ਜਿੰਨੀ ਲੈਂਡ ਆ, ਉਹ ਸਾਰੀ ਲੈਂਡ ਨੂੰ ਕੰਕਰੀਟ 'ਚ ਜਿਹੜਾ ਆ ਉਹ ਕਰ ਦੇਣਾ ਆ। ਮੋਹਾਲੀ ਤੋਂ ਲੈ ਕੇ ਬਨੂੜ ਤੱਕ, ਬਨੂੜ ਤੋਂ ਫਿਰ ਰਾਜਪੁਰਾ, ਰਾਜਪੁਰੇ ਤੋਂ ਲੈ ਕੇ ਹੁਣ ਪਟਿਆਲਾ, ਪਟਿਆਲੇ ਤੱਕ ਜਿਹੜਾ ਆ ਲਗਭਗ ਕੰਕਰੀਟ ਹੋ ਜਾਣੀ ਆ ਅਗਲੇ 5 ਸਾਲਾਂ 'ਚ। ਮੈਂ ਕਹਿੰਦਾ ਪਰਮਾਤਮਾ ਕਰੇ, ਸਾਨੂੰ ਤੇ ਇਹ ਚਿੱਟੇ ਦਿਨ ਵਾਂਗ ਦਿਸਦਾ ਕਿ ਅੱਗੇ ਸਰਕਾਰ ਇਹਨਾਂ ਦੀ ਨਹੀਂ ਆਉਣੀ ਹੈਗੀ, ਪਰ ਜੇ ਖੁਦਾ ਨਾ ਖਾਸਤਾ ਬਈ ਇਹ ਕੋਈ ਜੋੜ ਤੋੜ ਕਰਕੇ ਸਰਕਾਰ ਬਣਾ ਜਾਂਦੇ ਆ ਜਾਂ ਰੱਬ ਕੋਈ ਹੇਰ ਫੇਰ ਕਰਦਾ ਆ, ਤੇ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਪੰਜਾਬ ਆਪਣੀ ਜੰਗ ਲੜੂਗਾ ਜੇ ਦੁਬਾਰੇ ਇਹਨਾਂ ਦੀ ਸਰਕਾਰ ਆ ਗਈ। ਇਹ ਸਾਨੂੰ ਮਜਬੂਰ ਕਰ ਦੇਣਗੇ। ਇਹਨਾਂ ਨੇ ਸਾਨੂੰ ਹੁਣ ਵੀ ਬਹੁਤ ਮਜਬੂਰ ਕੀਤਾ ਹੈ। ਇਹਨਾਂ ਨੂੰ ਇਹ ਆ ਕਿ ਜਿਹੜੇ ਇਹ ਬੰਦੇ ਬਚੇ ਹੋਏ ਆ ਜਿੰਨੇ ਵੀ, ਇਹ ਬੰਦੇ ਕਿਸੇ ਤਰੀਕੇ ਨਾਲ ਉੱਠਣ, ਅਸੀਂ ਇੰਨਾ ਜ਼ਿਆਦਾ ਕੋਈ ਜ਼ੁਲਮ ਕਰੀਏ ਕਿ ਉੱਠ ਜਾਣ, ਜਦੋਂ ਉੱਠਣ ਤੇ ਅਸੀਂ ਇਹਨਾਂ ਨੂੰ ਮਾਰ ਦਈਏ। ਕਿਉਂਕਿ ਹੁਣ ਇਸ ਸਮੇਂ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਪੰਜਾਬ 'ਚ ਬਾਗੀ ਹੋਊਗਾ, ਉਹ ਬਹੁਤਾ ਦਿਨ ਨਹੀਂ ਕੱਢ ਸਕਦਾ। ਮਸਲਾ ਇਹ ਆ ਕਿ ਹਰ ਬੰਦੇ ਕੋਲ ਮੋਬਾਈਲ ਆ, ਸਮਝ ਗਏ, ਸੜਕਾਂ ਦਾ ਜਾਲ ਆ, ਬੱਚੇ ਬੱਚੇ ਕੋਲ ਮੋਬਾਈਲ ਆ, ਹਰ ਘਰ ਟੀਵੀ ਆ, ਹਰ ਬੰਦੇ ਦੀ ਫੋਟੋ ਆ, ਇੱਕ ਮਿੰਟ 'ਚ ਅਗਲਾ ਕਹਿੰਦਾ ਵੀ ਉਹ ਜਾਂਦਾ, ਸਮਝੇ ਮੇਰੀ ਗੱਲ? ਸੋ ਇਹਨਾਂ ਨੂੰ ਇਹ ਆ ਕਿ ਜੇ ਇਹ ਇਦਾਂ ਦੀ ਕੋਈ ਹਰਕਤ ਕਰਦੇ ਆ, ਪਰ ਸਾਨੂੰ ਇਹ ਸਮਝ ਹੈਗੀ ਆ ਕਿ ਅਸੀਂ bhagwantman ਹੋਣਾ ਦੇ ਕਹੇ ਤੇ ਜਾਂ ਦਿੱਲੀ ਦੇ ਕਹੇ ਤੇ ਹਥਿਆਰ ਨਹੀਂ ਫੜਦੇ।
ਅਸੀਂ ਹਥਿਆਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਸਾਨੂੰ ਮਹਾਰਾਜ ਵੱਲੋਂ ਹੁਕਮ ਹੋਇਆ ਉਦੋਂ ਅਸੀਂ ਤੇਗ ਚੁੱਕਾਂਗੇ ਜ਼ਰੂਰ। ਤੇਗ ਸਾਡੀ ਜਿਹੜੀ ਆ ਉਹ ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਆ, ਚੂੰਕਾਰ ਅਜਹਾ ਮਹਿਲ ਤੇ। ਇਹ ਜਿਹੜੀ ਗੱਲ ਆ ਇਹ ਸਾਨੂੰ ਬਖਸ਼ਿਸ਼ ਕੀਤੀ ਆ ਉਹਨਾਂ ਨੇ ਕਿ ਜਦੋਂ ਸਾਰੇ ਹੀਲੇ ਮੁੱਕ ਜਾਣ ਉਦੋਂ ਕਿਰਪਾਨ ਦੇ ਮੁੱਠੇ ਤੇ ਹੱਥ ਜਾਣਾ ਬਿਲਕੁਲ ਜਾਇਜ਼ ਆ, ਤੇ ਸਾਡੇ ਹੀਲੇ ਖਤਮ ਕਰ ਰਹੇ ਆ।
ਦੂਜੇ ਪਾਸੇ Jaggu Bhaagwanpuria ਦਾ ਜ਼ਿਕਰ ਆਉਂਦਾ, ਕਹਿੰਦੇ ਬੀਤੀ ਰਾਤ ਗੋਲੀਆਂ ਮਾਰ ਕੇ ਉਹਦੀ ਮਾਂ ਦਾ ਤੇ ਉਹਦੇ ਜਿਹੜੇ ਨਾਲ ਦੋਸਤ ਬੈਠਾ ਜਿਹੜਾ ਉਸਦੀ ਚੀਜ਼ ਨੂੰ ਸਾਰਿਆਂ ਨੂੰ ਚਲਾ ਰਿਹਾ ਸੀਗਾ ਜੱਗੂ ਭਗਵਾਨਪੁਰੀਆ ਦੀ, ਉਹਨਾਂ ਦਾ ਕਤਲ ਕਰ ਦਿੱਤਾ, ਗੋਲੀਆਂ ਮਾਰੀਆਂ ਗਈਆਂ ਨੇ। ਉਹ ਜਾਇਜ਼ ਮੰਨਦੇ ਹੋ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂ ਉਸ ਨੂੰ ਨਜਾਇਜ਼ ਮੰਨਦੇ ਹੋ ਕਿ ਵੀ ਨਹੀਂ ਇੱਦਾਂ ਕਰਨਾ ਚਾਹੀਦਾ? ਦੂਜਾ ਕਿ ਇਹ ਗੈਂਗਵਾਰ ਹੈ, ਇਸੇ ਤਰੀਕੇ ਨਾਲ ਚੱਲਦੀ ਰਹਿਣੀ ਹੈ।
ਦੇਖੋ, ਮੈਂ ਇੱਕ ਗੱਲ ਦੱਸਦਾ ਕਿ ਇੱਕ ਨਾ ਜਿਹੜਾ ਮਾਫੀਆ ਗਰੁੱਪ ਆ ਉਹ ਇੰਡੀਆ ਦੇ ਵਿੱਚ ਆ, ਇੱਕ ਪੰਜਾਬ 'ਚ ਆ। ਪੰਜਾਬ ਦੇ ਜਿਹੜੇ ਗੱਭਰੂ ਨੇ ਉਹਨਾਂ ਨੂੰ ਮਤਲਬ ਕਿ ਸਟੇਟ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਛੋਟੇ-ਮੋਟੇ ਪੜ੍ਹਦਿਆਂ ਪੁੜ੍ਹਦਿਆਂ ਲੜਾਈਆਂ ਲੜੂਈਆਂ 'ਚ ਇੰਨਾ ਟੌਰਚਰ ਕੀਤਾ ਕਿ ਉਹ ਗੈਂਗਵਾਰ ਨੂੰ ਚੱਲ ਪਏ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਜੇ ਤੁਹਾਡੀ ਜੱਗੂ ਭਗਵਾਨਪੁਰੀਏ ਦੇ ਨਾਲ ਕੋਈ ਵੀ ਗੱਲ ਟਸ਼ਨ ਸੀਗੀ, ਭਾਵੇਂ ਉਹਦੇ ਟੁਕੜੇ ਕਰ ਦਿਓ ਤੁਸੀਂ, ਅਸੀਂ ਕੋਈ ਬਿਆਨ ਨਹੀਂ ਦਿੰਦੇ, ਸਾਨੂੰ ਕੋਈ ਮਤਲਬ ਨਹੀਂ ਹੈਗਾ ਇਸ ਗੱਲ ਨਾਲ। ਪਰ ਸਾਨੂੰ ਦੁੱਖ ਬਹੁਤ ਹੈ ਵੀ ਸਾਡੇ ਮੁੰਡੇ ਨੇ, ਜਿੰਨੇ ਵੀ ਗੈਂਗਸਟਰ ਨੇ ਇਹ ਸਾਡੇ ਮੁੰਡੇ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਗੈਂਗਸਟਰ ਬਣ ਗਏ ਹੋ, ਸਟੇਟ ਤੁਹਾਨੂੰ ਮਾਰ ਰਹੀ ਆ, ਤੇ ਸਟੇਟ ਹੀ ਤੁਹਾਨੂੰ ਇੱਕ ਗਰੁੱਪ ਨੂੰ ਉਭਾਰ ਦਿੰਦੀ, ਦੂਜੇ ਨੂੰ ਉਭਾਰ ਦਿੰਦੀ, ਇਹ ਸਟੇਟ ਕਰ ਰਹੀ ਆ। ਸਟੇਟ ਚੋਂ ਹੁਣ ਅੱਜ ਤੁਸੀਂ ਜੱਗੂ ਭਗਵਾਨਪੁਰੀਏ ਦੇ ਮਾਤਾ ਦਾ ਜਿਹੜਾ ਕਤਲ ਹੋਇਆ, ਇਹਦੇ ਲਈ ਗੈਂਗਸਟਰਾਂ ਨੂੰ ਜਿਹੜਾ ਫਾਇਦਾ ਹੋਣਾ ਜਾਂ ਨਹੀਂ ਹੋਣਾ, ਸਟੇਟ ਨੂੰ ਬਹੁਤ ਫਾਇਦਾ ਹੋਣਾ। ਜੇ ਹੁਣ ਮਾਤਾ ਦਾ ਕਤਲ ਹੋ ਗਿਆ, Jaggu Bhaagwanpuria ਉਹਨਾਂ ਦੇ ਪਰਿਵਾਰ ਦਾ ਕਤਲ ਕਰੂਗਾ, ਮੇਰੀ ਗੱਲ ਸਮਝੋ ਤੁਸੀਂ। ਤੇ ਕੱਲ੍ਹ ਨੂੰ ਫਿਰ ਇਹ ਇੱਦਾਂ ਦਾ ਜਿਹੜਾ ਗੈਂਗਵਾਰ ਪੰਜਾਬ 'ਚ ਜੇ ਚੱਲਦਾ ਤੇ ਸਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਗੱਲ ਆ। ਮੈਂ ਮਤਲਬ ਐਜ ਇੱਕ ਸਿੱਖ ਆਪਣੇ ਪੰਜਾਬ ਦੇ ਮੁੰਡੇ ਜਿਹੜੇ ਇਸ ਪਾਸੇ ਗਏ ਨੇ, ਉਹਨਾਂ ਨੂੰ ਮੇਰੀ ਮਤਲਬ ਹੱਥ ਜੋੜ ਕੇ ਬੇਨਤੀ ਆ ਇਹ ਕਿ ਇਸ ਗੱਲ ਤੋਂ ਤੁਹਾਨੂੰ ਬਚਣਾ ਚਾਹੀਦਾ ਆ। ਜੇ ਤੁਹਾਡਾ ਆਪੇ 'ਚ ਕੋਈ ਵੈਰ ਵਿਰੋਧ ਆ ਤੇ ਤੁਸੀਂ ਬੰਦਿਆਂ ਨਾਲ ਨਿਬੜੋ। ਪਰਿਵਾਰਾਂ ਦੇ ਉੱਤੇ ਜਿਹੜਾ ਜ਼ੁਲਮ ਆ ਉਹ ਸਰਕਾਰਾਂ ਕਰਦੀਆਂ ਨੇ, ਆਪਾਂ ਨਹੀਂ ਕਰਨਾ। ਇਹ ਭਾਵੇਂ ਮੈਨੂੰ ਨਹੀਂ ਪਤਾ ਮਾਤਾ ਹੁਣੀ ਕੀ ਕਰਦੇ ਹਨ ਕੀ ਨਹੀਂ ਕਰਦੇ, ਜਿਹੜਾ ਮੁੰਡਾ ਨਾਲ ਸੀ ਉਹ ਕੀ ਕਰਦਾ ਕੀ ਨਹੀਂ ਕਰਦਾ, ਕਿਉਂਕਿ ਗੈਂਗਸਟਰਾਂ ਨਾਲ ਸਾਡਾ ਕੋਈ ਇੰਨਾ ਵਾਹ ਨਹੀਂ ਹੈਗਾ।
ਉਹਨਾਂ ਨੇ ਪੋਸਟ ਪਾਈ, ਕਹਿੰਦੇ ਕਿ ਵੀ ਜਿਹੜਾ ਮਾਰਿਆ ਸ਼ਾਇਦ ਕਰਨਵੀਰ ਉਹਦਾ ਨਾਮ ਹੈ ਜਿਹਨੂੰ ਮਾਰਿਆ, ਕਹਿੰਦੇ ਇਹ ਗੈਂਗ ਚਲਾ ਰਿਹਾ ਸੀਗਾ ਉਹਦਾ, ਅਸੀਂ ਔਰਤਾਂ ਦੀ ਰਿਸਪੈਕਟ ਕਰਦੇ ਹਾਂ, ਕਹਿੰਦੇ ਜੇ ਕੋਈ ਵਿੱਚ ਆਊਗਾ ਤਾਂ ਸਾਰਿਆਂ ਦਾ ਇਹੀ ਹਾਲ ਹੋਣਾ। ਬਾਕੀ ਇਹ ਵੀ ਕਿਹਾ ਕਿ ਜਿਹੜੀਆਂ ਲੀਰਾਂ ਉਹਦੇ ਹੱਕ 'ਚ ਬੋਲਣਗੀਆਂ ਉਹਨਾਂ ਦੇ ਵੀ ਟਾਈਮ ਆਊਗਾ। ਕਹਿੰਦੇ
ਨਹੀਂ ਨਹੀਂ ਨਹੀਂ, ਐ ਉਹਦੇ ਹੱਕ 'ਚ ਜਾਂ ਉਹਦੇ ਖਿਲਾਫ ਵਾਲੀ ਗੱਲ ਨਹੀਂ ਹੈਗੀ। ਮੈਂ ਗੱਲ ਉਸ ਮਾਹੌਲ ਦੀ ਕਰ ਰਿਹਾ ਜਿਹੜਾ ਸਿਰਜਿਆ ਜਾ ਰਿਹਾ ਹੈ। ਮੈਂ ਹੱਕ 'ਚ ਜਾਂ ਖਿਲਾਫ ਨਹੀਂ ਹੈ। ਮੈਂ ਕਹਿੰਦਾ ਵੀ ਤੁਸੀਂ ਤੁਹਾਡੀ ਜੇ ਕਰਨ ਨੂੰ ਤੁਸੀਂ ਮਾਰਨਾ ਸੀ ਤਾਂ ਕਰਨ ਦੀ ਰੈਕੀ ਕਰਕੇ ਮਾਰਦੇ।
ਜਦੋਂ ਆਪਾਂ ਨੂੰ ਪਤਾ ਹੈ ਮਾਤਾ ਨਾਲ ਆ, ਤੇ ਫਿਰ ਮਾਤਾ ਨੇ ਮਰਨਾ ਹੀ ਆ ਨਾ। ਜਦ ਬਰਸਟ ਵੱਜੂਗਾ, ਮਾਤਾ ਕਿੱਥੋਂ ਬਚੂਗੀ? ਅੰਡਰਸਟੈਂਡ? ਜੇ ਆਪਾਂ ਇਹ ਵੀ ਕਹਿੰਦੇ ਆ ਵੀ ਮਾਤਾ ਸਾਡੇ ਤੋਂ ਗਲਤ ਮਾਰੀ ਗਈ, ਅਸੀਂ ਕਰਨ ਨੂੰ ਮਾਰਨ ਆਏ ਸੀ, ਫਿਰ ਇੱਕ ਦਿਨ ਮਿਸ ਕਰਨ ਦੇ ਕੋਈ ਗੱਲ ਨਹੀਂ। ਅਸੀਂ ਵੱਡੇ ਵੱਡੇ ਐਕਸ਼ਨ ਮਿਸ ਕੀਤੇ ਆ। ਜਦੋਂ ਬਹੁਤ ਲੋਕ ਪਾਠ ਕਰਦੇ ਸੀ, ਅਸੀਂ ਨਹੀਂ ਮਾਰੇ। ਅਰਦਾਸ ਕਰ ਰਹੇ ਸੀ, ਨਹੀਂ ਮਾਰੇ। ਬਹੁਤ ਲੋਕ ਆਪਣੀ ਫੈਮਿਲੀ ਨਾਲ ਜਾ ਰਹੇ ਸੀ, ਨਹੀਂ ਮਾਰੇ। 6-6 ਮਹੀਨੇ ਲੇਟ ਹੋ ਗਏ, ਨਹੀਂ ਵੀ ਮਰੇ, ਛੱਡ ਵੀ ਦਿੱਤੇ, ਇਸ ਕਰਕੇ ਕਿ ਕੋਈ ਫੈਮਿਲੀ ਦਾ ਹੋਰ ਜੀ ਨਾ ਮਾਰਿਆ ਜਾਵੇ। ਜਿਹੜਾ ਬੰਦਾ ਟਾਰਗੇਟ ਆ, ਸਿਰਫ ਉਹਨੂੰ ਟਾਰਗੇਟ ਕੀਤਾ ਜਾਵੇ। ਸੋ ਮੇਰੀ ਇਹ ਅਪੀਲ ਆ ਕਿ ਅਸੀਂ ਇਹ ਚਾਹੁੰਦੇ ਆ, ਪਹਿਲੀ ਗੱਲ ਤੇ ਵੀ ਪੰਜਾਬ 'ਚ ਗੈਂਗਸਟਰ ਹੋਣੇ ਨਹੀਂ ਚਾਹੀਦਾ। ਪੰਜਾਬ ਇੱਕ ਸਿੰਘ ਸੂਰਮਿਆਂ ਦੀ ਧਰਤੀ ਹੈ ਤੇ ਗੈਂਗਸਟਰਾਂ ਦੀ ਨਹੀਂ ਹੈਗੀ। ਪਰ ਫਿਰ ਵੀ ਸਾਡੇ ਮੁੰਡੇ ਜੇ ਮਤਲਬ ਇਹ ਸਟੇਟ ਨੇ ਹੀ ਬਣਾਏ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਮੈਂ ਲੰਮਾ ਸਮਾਂ ਜੇਲ੍ਹ ਕੱਟੀ ਹੈ, ਮੇਰੇ ਨਾਲ ਸਾਰੇ ਮੁੰਡੇ ਰਹੇ ਨੇ, ਜਿੰਨੇ ਵੀ ਸੁੱਖਾ ਕਾਹਲਵਾਂ ਜਾਂ ਹੋਰ ਜਿੰਨੇ ਗੌਂਡਰ, ਸਾਰਿਆਂ ਨਾਲ ਸਾਡੀ ਕਿਤੇ ਨਾ ਕਿਤੇ ਸਤਿ ਸ਼੍ਰੀ ਅਕਾਲ ਰਹੀ ਆ। ਬੰਬੀਹਾ ਗਰੁੱਪ ਸੀ ਸਾਰੇ ਜਿੰਨੇ ਹੈਗੇ। ਚਲੋ ਉਹ ਤਾਂ ਮੁੰਡਾ ਆਪਣਾ ਸੀਗਾ, ਉਹਨੂੰ ਵੀ ਉਹ ਵੀ ਮਤਲਬ ਇਹਨਾਂ ਦਾ ਸਤਾਇਆ ਹੀ ਭੱਜਿਆ ਸੀ ਪੁਲਿਸ ਦਾ। ਪੁਲਿਸ ਟੌਰਚਰ ਇੰਨਾ ਕਰਦੀ ਹੈ, ਤੁਸੀਂ ਦੇਖੋ ਬਠਿੰਡੇ ਕਿਵੇਂ ਮੁੰਡਾ ਮਾਰਿਆ ਗਿਆ ਆ। ਪੁਲਿਸ ਟੌਰਚਰ ਇੰਨਾ ਕਰਦੀ ਹੈ, ਬੰਦਾ ਭੱਜ ਜਾਂਦਾ ਹੈ। ਜਦੋਂ ਭੱਜ ਜਾਂਦਾ ਹੈ, ਫਿਰ ਉਹਦੇ ਕੋਲ ਰਾਹ ਕੋਈ ਨਹੀਂ ਰਹਿ ਜਾਂਦਾ। ਉਹਦੇ ਕੋਲ ਤਵਾ ਪਰਾਤ ਨਹੀਂ ਹੁੰਦਾ, ਉਹਨੇ ਫਿਰ ਐਂ ਹੀ ਕਰਨਾ ਹੁੰਦਾ। ਠੀਕ ਹੈ, ਉਹਦੇ ਕੋਲ ਕੋਈ ਅਗੰਮੀ ਰਾਹ ਨਹੀਂ ਹੁੰਦਾ, ਕਿਉਂਕਿ ਉਹਨੂੰ ਨਾ ਤਾਂ ਸਿੱਖੀ ਅਸੂਲਾਂ ਦਾ ਪਤਾ ਹੁੰਦਾ, ਨਾ ਉਹ ਇਸ ਗੱਲ ਚੋਂ ਨਿਕਲੇ ਹੁੰਦੇ ਆ। ਜਿਹੜੇ ਇਹਨਾਂ ਨੂੰ ਸਿੱਖੀ ਅਸੂਲਾਂ ਦਾ ਪਤਾ ਆ, ਉਹ ਮੁੰਡੇ ਇਹ ਗੱਲ ਨਹੀਂ ਕਰਦੇ। ਇਹ ਸਾਰੀ ਆਦਰਸ਼ਾਂ ਦੀ ਗੱਲ ਆ ਜਿਹੜੀ ਮੈਂ ਕਰ ਰਿਹਾ। ਮੈਂ ਨਾ ਜੱਗੂ ਦੇ ਹੱਕ 'ਚ ਆ, ਨਾ ਮੈਂ ਖਿਲਾਫ ਆ, ਸਮਝੋ ਮੇਰੀ ਗੱਲ। ਮੇਰਾ ਮਸਲਾ ਸਿਰਫ ਇੰਨਾ ਕੁ ਹੈ ਵੀ ਇਹ ਜਿਹੜਾ ਕੰਮ ਚੱਲ ਪਿਆ ਹੈ, ਇਹ ਕੰਮ ਜਦੋਂ ਘਰਾਂ ਤੱਕ ਜਾਣਾ ਆ ਤਾਂ ਇਹ ਬਹੁਤ ਪਿਰਤ ਜਿਹੜੀ ਆ ਸਾਡੇ ਸਾਰਿਆਂ ਦੇ ਘਰਾਂ ਤੱਕ ਆ ਜਾਣੀ ਆ। ਉਹ ਸਾਡੇ ਸਾਰਿਆਂ ਦੇ ਘਰਾਂ ਤੱਕ ਕਿਉਂ ਆਉਣੀ ਆ? ਕਿਉਂਕਿ ਇਹ ਮੁੰਡੇ ਸਾਡੇ ਨੇ। ਜੇ ਸਾਡੇ ਨੇ ਤੇ ਫਿਰ ਸਾਡੇ ਘਰਾਂ ਤੱਕ ਆਊਗੀ, ਨੈਚੁਰਲੀ ਆਊਗੀ ਨਾ। ਮੈਂ ਤਾਂ ਇਹ ਕਹਿ ਹੀ ਨਹੀਂ ਰਿਹਾ ਵੀ ਕੋਈ ਬੇਗਾਨਾ ਆ।
ਇਹ ਤੁਹਾਨੂੰ ਕਿਉਂ ਲੱਗ ਰਿਹਾ ਕਿ ਹੁਣ ਨਵਾਂ ਹੈ? ਕਹਿੰਦੇ ਇਸ ਤੋਂ ਪਹਿਲਾਂ ਜੱਗੂ ਭਗਵਾਨਪੁਰੀਏ ਨੇ ਕਹਿੰਦੇ ਸਾਡੇ ਭਰਾ ਦਾ ਕਤਲ ਕਰਵਾਇਆ, ਬਰਿਆੜ ਕਰਕੇ ਕੋਈ ਨਾਮ ਸੀਗਾ ਗੋਰਾ, ਉਹਨੂੰ ਪਹਿਲਾਂ ਕਹਿੰਦੇ ਇਹਨਾਂ ਨੇ ਮਰਵਾਇਆ। ਕਹਿੰਦੇ ਉਹ ਵੀ ਤਾਂ ਕਿਸੇ ਦਾ ਜੀ ਸੀਗਾ, ਉਹਨੂੰ ਕਿਉਂ ਮਾਰਿਆ? ਕਹਿੰਦੇ ਉਹਦਾ ਕਤਲ ਕੀਤਾ, ਕਹਿੰਦੇ ਦਿਨ ਦਿਹਾੜੇ, ਕਹਿੰਦੇ ਬਦਲਾ ਲੈਣਾ ਸੀਗਾ, ਅਸੀਂ ਲੈ ਲਿਆ ਕਹਿੰਦੇ।
ਉਹ ਠੀਕ ਆ, ਮੈਂ ਉਸ ਗੱਲ ਵੱਲ ਮੈਂ ਜਾਂਦਾ ਹੀ ਨਹੀਂ। ਮੈਂ ਤਾਂ ਇਹ ਕਹਿਣਾ ਵੀ ਤੁਸੀਂ ਜੱਗੂ ਨੂੰ ਮਾਰ ਦਿੰਦੇ, ਉਹ ਜਿਹੜਾ ਮੁੰਡਾ ਸੀ ਕਰਨ ਉਹਨੂੰ ਮਾਰ ਦਿੰਦੇ, ਜੇ ਤੁਹਾਡੇ ਮਨ 'ਚ ਕੋਈ ਇਦਾਂ ਦੀ ਗੱਲ ਸੀ। ਪਹਿਲੀ ਗੱਲ ਤੇ ਮੈਂ ਇਹਦੇ ਖਿਲਾਫ ਹਾਂ, ਪਰ ਫਿਰ ਵੀ ਮੈਂ ਕਹਿੰਦਾ ਵੀ ਮੈਂ ਉਹਨਾਂ ਦੇ ਜੇ ਪੱਖ 'ਚ ਖੜ ਕੇ ਗੱਲ ਕਰਾਂ ਤਾਂ ਮੈਂ ਇਹ ਗੱਲ ਸੋਚ ਰਿਹਾ ਵੀ ਮਤਲਬ ਜਿਸ ਸਮੇਂ ਇਹ ਗੱਲ ਹੋਈ ਆ, ਉਹ ਸ਼ੂਟਰਾਂ ਨੂੰ, ਉਹਨਾਂ ਮੁੰਡਿਆਂ ਨੂੰ ਦੇਖ ਲੈਣਾ ਚਾਹੀਦਾ ਸੀ ਵੀ ਅੱਜ ਮਾਤਾ ਨਾਲ ਉਹਨੂੰ ਮਿਸ ਕਰ ਦਿੰਦੇ।
ਕਈ ਤਾਂ ਇਹ ਵੀ ਸਵਾਲ ਖੜੇ ਕਰ ਰਹੇ ਨੇ ਕਿ ਮਾਤਾ ਵੀ ਨੈਕਸਸ ਚਲਾਉਂਦੀਆਂ ਸੀਗੀ, ਉੱਥੋਂ ਹੀ ਸਾਰੀਆਂ ਚੀਜ਼ਾਂ ਚਲਾਉਂਦੇ ਸੀਗੇ। ਇਸ ਤਰ੍ਹਾਂ ਦੇ ਸਵਾਲ ਨਿਕਲ ਰਹੇ ਨੇ ਮੀਡੀਆ ਦੇ ਉੱਤੇ।
ਹੋ ਸਕਦਾ, ਮੈਂ ਇਸ ਗੱਲ ਨੂੰ ਮਤਲਬ ਨਹੀਂ ਉਹ ਨਹੀਂ ਕਰ ਰਿਹਾ ਵੀ ਨਹੀਂ ਹੋ ਸਕਦਾ। ਮੈਂ ਨਹੀਂ ਕਹਿੰਦਾ ਵੀ ਨਹੀਂ ਹੋ ਸਕਦਾ। ਇਹ ਗੱਲ ਤੁਹਾਨੂੰ ਮੈਂ ਇੱਕ ਦੱਸਦਾ, ਸਮਝੋ ਮੇਰੀ। ਗੈਂਗਸਟਰਾਂ ਦੇ ਜਿੰਨੇ ਪਰਿਵਾਰ ਨੇ ਨਾ, ਸਾਰੇ ਹੀ ਕਰਦੇ ਨੇ ਸਭ ਕੁਝ, ਸਮਝੋ ਮੇਰੀ ਗੱਲ। ਇਹ ਇਕੱਲਾ ਇਹ ਪਰਿਵਾਰ ਨਹੀਂ ਕਰਦਾ। ਇਹ ਹੁਣ ਚਲੋ ਇਹ ਗੱਲ ਫਿਰ ਅੱਗੇ ਹੋਰ ਪਾਸੇ ਚਲੀ ਜਾਊਗੀ। ਸੋ ਮਸਲਾ ਇਹ ਆ ਵੀ ਜਿਹਦਾ ਬੰਦਾ ਜਿਹਦਾ ਨਾਂ ਹੋ ਗਿਆ ਦੁਨੀਆ ਤੇ, ਮੰਨ ਲਓ ਕੋਈ ਵੀ ਬੰਦਾ ਜਿਹੜਾ ਅੰਬਰਾਂ ਤੇ ਚੜ ਗਿਆ, ਉਹਦੀ ਫੈਮਿਲੀ ਜਿਹੜੀ ਉਹ ਤੋਂ ਲੋਕ ਡਰਦੇ ਹੀ ਆ। ਮੇਰੀ ਗੱਲ ਸਮਝ ਗਏ ਤੁਸੀਂ?
ਇੱਕ ਡਰਨਾ ਵੱਖਰੀ ਗੱਲ ਹੋ ਜਾਂਦੀ ਹੈ, ਇੱਕ ਕਹਿੰਦੇ ਵੀਡੀਓ ਕਾਲ ਦੇ ਉੱਤੇ ਸਾਹਮਣੇ ਦਿਖਾ ਦੇਣਾ ਕਿ ਵੀ ਇਹ ਬੰਦਾ ਹੈ, ਉਹਨੂੰ ਸਾਹਮਣੇ ਤੇ ਧਮਕਾਇਆ ਜਾਂਦਾ ਸੀਗਾ। ਐਵੇਂ ਦੀਆਂ ਵੀ ਗੱਲਾਂ ਨਿਕਲਦੀਆਂ ਨੇ, ਕਹਿੰਦੇ ਵੀਡੀਓ ਕਾਲ ਤੇ ਹੀ ਦਿਖਾ ਦਿੰਦੇ ਸੀਗੇ ਫਲਾਣਾ ਬੰਦਾ ਹੈ, ਉਦੋਂ ਹੀ ਉਹ ਬੰਦਾ ਟਲ ਜਾਂਦਾ ਸੀਗਾ।
ਚਲੋ ਮੈਂ ਇਹਨਾਂ ਗੱਲਾਂ 'ਚ ਤਾਂ ਜਾਣਾ ਹੀ ਨਹੀਂ ਨਾ ਹੈਗਾ। ਮੇਰਾ ਪੱਖ ਜਿਹੜਾ ਤੁਸੀਂ ਲੈਣਾ ਆ, ਮੇਰਾ ਪੱਖ ਸਿਰਫ ਇੰਨਾ ਆ ਵੀ ਇਹ ਰੁਝਾਨ ਗਲਤ ਆ, ਮੇਰਾ ਕੋਈ ਮਤਲਬ ਨਹੀਂ ਹੈਗਾ।
ਮਤਲਬ ਇਹ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਅੱਗ ਲੱਗੀ ਹੋਈ ਹੈ ਘਰਾਂ ਤੱਕ ਸਾਰਿਆਂ ਦੇ ਪਹੁੰਚੇਗੀ, ਤੁਹਾਡੇ ਸਾਡੇ।
ਇਹ ਕਿਉਂਕਿ ਮੁੰਡੇ ਸਾਡੇ ਨੇ ਤੇ ਸਾਡੇ ਘਰਾਂ ਤੱਕ ਆਉਣੀ ਆ। ਹੁਣ ਕੀ ਮਤਲਬ ਮੰਨ ਲਓ ਜੱਗੂ ਆ, ਗੋਲਡੀ ਆ ਜਾਂ ਜਿੰਨੇ ਨੇ, ਮੁੰਡੇ ਤੇ ਸਾਡੇ ਹੀ ਨੇ ਨਾ, ਸਾਡੇ ਪੰਜਾਬ ਚੋਂ ਨੇ, ਤੇ ਕਿਸੇ ਕਿਸੇ ਮਾਸੀ ਦਾ, ਕਿਸੇ ਚਾਚੇ ਦਾ, ਕਿਸੇ ਮਾਮੇ ਦਾ, ਐਂ ਹੀ ਸਾਡੇ ਗਰੁੱਪ ਨੇ ਸਾਰੇ। ਅਸੀਂ ਮੰਜੀ ਵਾਂਗੂ ਉਣੇ ਹੋਏ ਆ, ਤੇ ਫਿਰ ਸਾਡੇ ਪਰਿਵਾਰਾਂ ਤੱਕ ਨਹੀਂ ਆਊ ਗੱਲ। ਤੇ ਮੈਂ ਇਸ ਗੱਲ ਤੋਂ ਡਰ ਰਿਹਾ ਵੀ ਸਟੇਟ ਨੂੰ ਇਹਦਾ ਬਹੁਤ ਫਾਇਦਾ। ਇਹ ਗੱਲ 2027 ਤੱਕ ਹੋਣੀ ਆ, ਉਦੋਂ ਬਾਅਦ ਇਹਨਾਂ ਮੁੰਡਿਆਂ ਨੂੰ ਇਹਨਾਂ ਨੇ ਮਾਰ ਦੇਣਾ ਆ।
ਜਿਹੜੇ ਗੈਂਗਸਟਰ ਨੇ, ਨਾਮੀ ਗੈਂਗਸਟਰ ਨੇ।
ਬਿਲਕੁਲ ਸਟੇਟ ਮਾਰੂਗੀ ਜੀ, ਜੇ ਉਹ ਪੰਜਾਬ 'ਚ ਰਹਿਣਗੇ ਸਟੇਟ ਮਾਰ ਦੂਗੀ। ਮਾਰ ਕੇ ਸਟੇਟ ਜਦੋਂ ਇਹ ਇੱਥੇ ਬੀਜੇਪੀ ਨੇ ਰਾਜ ਇਸ ਲਈ ਕਰਨਾ ਆ ਕਿ ਇਹ ਤੁਹਾਡੇ ਤੋਂ ਸਟੇਟ ਕਾਬੂ ਨਹੀਂ ਆਈ, ਸਾਨੂੰ ਵੋਟਾਂ ਪਾਓ, ਫੇਰ ਇੱਥੇ ਘਾਣ ਹੋਣਾ। ਸਮਝ ਗਏ ਮੇਰੀ ਗੱਲ? 27 ਤੱਕ ਇਹ ਗੱਲ ਰੁਕ ਨਹੀਂ ਸਕਦੀ। ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ, ਮੈਂ 2 ਸਾਲ ਪਹਿਲਾਂ ਇਹ Interview ਦਿੱਤੀ ਸੀ ਵੀ ਪੰਜਾਬ 'ਚ ਬੰਦੇ ਮਰਨਗੇ ਤੇ ਟੌਪ ਦੇ ਬੰਦੇ ਮਰਨਗੇ, ਠੀਕ ਹੈ ਜੀ, ਤੇ ਉਹਦੇ 'ਚ ਸਿੱਖ ਵੀ ਹੋ ਸਕਦੇ ਆ, ਉਹਦੇ 'ਚ ਹਿੰਦੂ ਵੀ ਹੋ ਸਕਦੇ ਆ, ਠੀਕ ਹੈ ਜੀ। ਤਾਂ ਇਹ ਲੀਡਰ ਟਾਈਪ ਬੰਦੇ ਮਰਨਗੇ, ਉਸ ਤੋਂ ਬਾਅਦ ਪੰਜਾਬ 'ਚ ਅੱਗ ਲੱਗੂਗੀ। 27 ਤੱਕ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੇ ਓਨਾ ਚਿਰ ਇਹ ਗੱਲ ਨਹੀਂ ਮੱਠੀ ਪੈਣੀ। ਸੈਂਟਰ ਇਹ 'ਚ ਇਨਵੋਲਵ ਆ, ਸੈਂਟਰ ਵੀ ਇਹ 'ਚ ਇਨਵੋਲਵ ਆ ਇਸ ਗੱਲ ਦੇ ਵਿੱਚ। ਸ਼ਾਂਤੀ ਹੈ ਜੀ ਪੰਜਾਬ 'ਚ, ਹਮ ਕਿਸੇ ਕੋ ਐਸੇ ਬੋਲਣੇ ਨਹੀਂ ਦਿੱਤੇ, ਸਮਝ ਗਏ? ਇਹ ਸ਼ਾਂਤੀ ਆ।
ਮਤਲਬ ਇਹ ਹੁਣ ਅੱਗ ਰੁਕ ਜਾਏਗੀ ਕਿ ਅੱਗੇ ਇਸ ਤਰ੍ਹਾਂ ਚੱਲਦੀ ਰਹੇਗੀ, ਇਸ ਤਰ੍ਹਾਂ ਹੀ ਚੱਲ ਜਾਏ?
ਮੈਂ ਤੁਹਾਡੇ ਚੈਨਲ ਰਾਹੀਂ ਇਹ ਅਪੀਲ ਕਰਦਾ ਇਹਨਾਂ ਨੂੰ ਵੀ ਤੁਸੀਂ ਸਾਡੇ ਬੱਚੇ ਹੋ ਤੇ ਪਲੀਜ਼ ਇਹ ਇਸ ਪਾਸੇ ਨਾ ਜਾਓ। ਬਸ ਇਹ ਸਾਡੇ ਤੁਸੀਂ ਪਰਿਵਾਰ ਹੋ ਤੇ ਆਪਾਂ ਇਹਨੂੰ ਰੋਕੀਏ ਜਿਵੇਂ ਮਰਜ਼ੀ। ਤੁਸੀਂ ਚੰਗੇ ਕੰਮ ਕਰੋ, ਚਲੋ ਜੋ ਤੁਹਾਡਾ ਹੁਣ ਤੁਸੀਂ ਭੱਜ ਗਏ ਹੋ, ਬਾਗੀ ਹੋ, ਤੁਸੀਂ ਬਹੁਤ ਅੱਗੇ ਨਿਕਲ ਗਏ ਹੋ, ਤਾਂ ਫਿਰ ਵੀ ਜੋ ਵੀ ਕਰਨਾ ਸੋਚ ਸਮਝ ਕੇ ਕਰੋ। ਇਹ ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਆ, ਇੱਥੇ ਪਰਿਵਾਰਾਂ ਨੂੰ ਇੰਝ ਨਿਸ਼ਾਨਾ ਨਹੀਂ ਬਣਾਇਆ ਜਾਂਦਾ। ਇੱਥੇ ਸਿੱਧਾ ਜੇ ਕਿਸੇ ਨਾਲ ਕੋਈ ਗੱਲ ਹੈਗੀ ਤੇ ਗੱਲ ਕੀਤੀ ਜਾ ਸਕਦੀ ਹੈ, ਕਿਉਂਕਿ ਇਹਨਾਂ ਦਾ ਗੁਨਾਹਗਾਰ ਜੱਗੂ ਆ, ਅੰਡਰਸਟੈਂਡ? ਜੇ ਉਹ ਮੁੰਡਾ ਵੀ ਸੀਗਾ ਤੇ ਉਹ ਮੁੰਡੇ ਨੂੰ ਅੱਗੇ ਪਿੱਛੇ ਕਿਤੇ ਘੇਰ ਲੈਂਦੇ। ਮੈਨੂੰ ਮਤਲਬ ਇਹ ਗੱਲ ਆ ਵੀ ਪਰਿਵਾਰਾਂ ਤੱਕ ਗੱਲ ਨਹੀਂ ਸੀ ਜਾਣੀ ਚਾਹੀਦੀ।
ਜੱਗੂ ਭਗਵਾਨਪੁਰੀਏ ਦੀ ਫੈਮਿਲੀ 'ਚ ਹੋਰ ਵੀ ਕੋਈ ਹੈਗੇ ਆ ਭਰਾ ਜਾਂ ਬੱਚੇ ਕੋਈ ਇਦਾਂ ਦਾ?
ਨਹੀਂ, ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਜੀ ਬਿਲਕੁਲ ਵੀ, ਵੀ ਉਹਦਾ ਕੌਣ ਨੇ ਭਰਾ ਨੇ, ਕਿੰਨਾ ਕੀ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਮੇਰੇ ਕੋਲ ਜੀ।
ਠੀਕ ਹੈ। ਤਾਂ Baba Bakshish ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜੋ ਪੰਜਾਬ ਦੇ ਵਿੱਚ ਮਾਹੌਲ ਇਸ ਵਕਤ ਬਣਿਆ ਪਿਆ ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ। ਦੂਜਾ ਜੋ ਰਾਤ ਕਤਲ ਹੋਇਆ, ਗੋਲੀਆਂ ਚਲਾਈਆਂ ਗਈਆਂ ਸ਼ੂਟਰਾਂ ਵੱਲੋਂ, ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਹੁੰਦਾ ਤੇ ਕਈ ਲੋਕ ਇਹ ਸਵਾਲ ਕਰ ਰਹੇ ਨੇ ਕਿ ਵੀ ਉਹ ਗੈਂਗਸਟਰ ਜਿਹੜੇ ਨੇ ਉਹ ਗੈਂਗ ਨੂੰ ਉਸ ਤਰੀਕੇ ਦੇ ਨਾਲ ਉਹ ਚਲਾ ਰਹੇ ਸੀਗੇ, ਇਸ ਤਰ੍ਹਾਂ ਦੇ ਸਵਾਲ ਨਿਕਲ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਇਹਨਾਂ ਦਾ ਇਹ ਕਹਿਣਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਅੱਗ ਸਾਡੇ ਘਰਾਂ ਤੱਕ ਪਹੁੰਚੇਗੀ। ਪਰ ਦੂਜੇ ਪਾਸੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਕੱਲ Jaggu Bhaagwanpuria ਇੱਥੇ ਸੰਸਕਾਰ ਦੇ ਉੱਤੇ ਜ਼ਰੂਰ ਪਹੁੰਚੇਗਾ, ਕਿਉਂਕਿ ਅਸਾਮ ਜੇਲ੍ਹ ਤੋਂ ਤਿਹਾੜ ਪਹੁੰਚਾ ਦਿੱਤਾ ਗਿਆ। ਤਿਹਾੜ ਤੋਂ ਪੰਜਾਬ ਜਿਹੜੇ ਕੁਝ ਕੁ ਟਾਈਮ ਦੇ ਲਈ ਲਿਆਣਗੇ, ਉਸ ਤੋਂ ਬਾਅਦ ਨਾਲ ਦੀ ਨਾਲ ਲੈ ਜਾਣਗੇ, ਇਹ ਵੀ ਸੁਣਨ ਦੇ ਵਿੱਚ ਆਇਆ।